ਅੱਜ ਨਗਰ ਪੰਚਾਇਤ ਦਫ਼ਤਰ ਨਡਾਲਾ ਵਿਖੇ ਨਗਰ ਪੰਚਾਇਤ ਦੇ ਪ੍ਰਧਾਨ ਤੇ ਉਪ ਪ੍ਰਧਾਨ ਦੀ ਚੋਣ ਕੀਤੀ ਜਾਣੀ ਸੀ, ਪਰੰਤੂ ਕਨਵੀਨਰ ਨਾ ਪੁੱਜਣ ਕਾਰਨ ਫਿਲਹਾਲ ਚੋਣ ਮੁਲਤਵੀ ਹੋ ਗਈ ਹੈ। ਇਸ ਤੋਂ ਪਹਿਲਾਂ ਵਿਰੋਧੀ ਆਪ ਕੌਂਸਲਰਾਂ ਤੇ ਆਗੂਆਂ ਨੇ ਕਾਂਗਰਸ ਖਿਲਾਫ ਨਾਅਰੇਬਾਜ਼ੀ ਕਰਨੀ ਸ਼ੁਰੂ ਕੀਤੀ, ਜਿਸ ਦੇ ਚੱਲਦਿਆਂ ਮਾਹੌਲ ਤਣਾਅਪੂਰਨ ਹੋ ਗਿਆ। ਦਰਅਸਲ ਪ੍ਰਧਾਨ ਬਣਾਉਣ ਲਈ ਕਾਂਗਰਸ ਕੋਲ ਬਹੁਮਤ ਹਾਸਲ ਸੀ, ਜਿਸ ਦੇ ਚੱਲਦਿਆਂ ਕਾਂਗਰਸ ਦੇ ਪ੍ਰਧਾਨ ਨੇ ਚੋਣ ਕਰਨੀ ਸੀ। ਜਦੋਂ ਆਪ ਆਗੂਆਂ ਨੂੰ ਪਤਾ ਲੱਗਾ ਕਿ ਚੋਣ ਮੁਲਤਵੀ ਹੋ ਗਈ ਹੈ ਤਾਂ ਉਹਨਾਂ ਨੇ ਖੁਸ਼ੀ ਦੇ ਵਿੱਚ ਭੰਗੜੇ ਪਾਏ ਹਨ। ਇਸ ਦੌਰਾਨ ਵਿਧਾਇਕ Sukhpal Singh Khaira ਦਾ ਕਹਿਣਾ ਹੈ ਕਿ ਇਹ ਵੀ ਪਹਿਲੀ ਵਾਰ ਹੋਇਆ ਕਿ ਕੋਈ ਹਾਰ ਕੇ ਖੁਸ਼ੀ ਵਿੱਚ ਢੋਲ ਵਜਾ ਰਿਹਾ ਹੈ।
ਅੱਜ ਨਗਰ ਪੰਚਾਇਤ ਨਡਾਲਾ ਦੀ ਪ੍ਰਧਾਨਗੀ ਤੇ ਮੀਤ ਪ੍ਰਧਾਨਗੀ ਦੀ ਚੋਣ ਸੀਗੀ। ਇਸ ਵਕਤ ਅਸੀਂ ਈਓ ਦੇ ਦਫ਼ਤਰ ਦੇ ਬਾਹਰ ਖੜੇ ਹਾਂ ਔਰ ਟਾਈਮ ਤੁਸੀਂ ਘੜੀ ਤੇ ਦੇਖ ਸਕਦੇ ਹੋ ਕਿ ਇੱਕ ਵੱਜ ਕੇ ਲਗਭਗ ਵੀਹ ਮਿੰਟ ਹੋ ਗਏ ਨੇ। ਜਿਹੜਾ ਟਾਈਮ ਸੀ ਪ੍ਰਧਾਨਗੀ ਦਾ, ਉਹ ਇੱਕ ਵਜੇ ਸ਼ਾਰਪ ਸੀਗਾ। ਅਸੀਂ ਸਾਰੇ ਸੱਤ ਦੇ ਸੱਤ ਅਸੀਂ ਕਾਉਂਸਲਰ, ਤੁਸੀਂ ਇੱਥੋਂ ਨਿਗਾਹ ਮਾਰ ਸਕਦੇ, ਕਾਂਗਰਸ ਪਾਰਟੀ ਨਾਲ ਕਨੈਕਟਡ ਸਾਡੀਆਂ ਭੈਣਾਂ ਤੇ ਸਾਡੇ ਬਜ਼ੁਰਗ ਤੇ ਸਮੇਤ ਮੈਂ ਪਾ ਕੇ ਗਿਆਰਾਂ ਦੇ ਵਿੱਚੋਂ ਅਸੀਂ ਸੱਤ ਵੋਟਰ ਆ ਗਿਆਰਾਂ ਚੋਂ, ਤੇ ਅਸੀਂ ਪੂਰੇ ਇੱਕ ਵਜੇ ਤੋਂ ਪਹਿਲਾਂ ਦਸ ਪੰਦਰਾਂ ਮਿੰਟ ਇੱਥੇ ਆਣ ਕੇ ਵਿਰਾਜਮਾਨ ਹੋ ਗਏ ਆ। ਤੇ ਬਾਅਦ ਵਿੱਚ ਪੰਦਰਾਂ ਮਿੰਟ ਵੇਟ ਕਰ, ਵੀਹ ਮਿੰਟ ਵੇਟ ਕਰ, ਤੇ ਬਾਅਦ ਵਿੱਚ ਈਓ ਨੇ ਆਣ ਕੇ ਸਾਨੂੰ ਇਨਫੋਰਮ ਕਰਤਾ ਜੀ ਕਿ ਜਿਹੜਾ ਜਿਹੜਾ ਸਾਡਾ ਕਨਵੀਨਰ ਹੈ ਇਸ ਮੀਟਿੰਗ ਦਾ, ਯਾਨੀ ਕਿ ਤਹਿਸੀਲਦਾਰ ਭੁਲੱਥ, ਉਹ ਬਹੁਤ ਬਿਮਾਰ ਹੋ ਗਿਆ ਜੀ। ਮਤਲਬ ਉਹਦੀ ਐਂਜੀਓਗ੍ਰਾਫੀ ਹੋਣ ਲੱਗੀ ਜੀ, ਉਹਦਾ ਹਾਰਟ ਦਾ ਪੇਸ਼ੈਂਟ ਹੈ ਜੀ, ਉਹਦਾ ਬੀਪੀ ਸ਼ੂਟ ਅਪ ਹੋ ਗਿਆ। ਅਸਲ 'ਚ ਇਹ ਸਾਰਾ ਇੱਕ ਢੋਂਗ ਰਚਿਆ ਗਿਆ ਵਾ। ਅੱਜ ਆਮ ਆਦਮੀ ਪਾਰਟੀ ਆਪਣੀ ਹਾਰ ਬਰਦਾਸ਼ਤ ਹੀ ਨਹੀਂ ਕਰ ਸਕਦੀ। ਕੇਜਰੀਵਾਲ, ਭਗਵੰਤ ਮਾਨ, ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲੇ ਐਡੇ ਕਮਦਿਲੇ ਨੇ, ਐਡੇ ਕਮਜ਼ੋਰ ਨੇ ਕਿ ਉਹ ਆਪਣੀ ਹਾਰ ਨਹੀਂ ਬਰਦਾਸ਼ਤ ਕਰ ਸਕਦੇ। ਔਰ ਹਾਰ ਬਰਦਾਸ਼ਤ ਕਰਨ ਨਾਲੋਂ ਉਹ ਕਹਿੰਦੇ ਕਾਨੂੰਨ ਛਿੱਕੇ ਤੇ ਟੰਗ ਦਿਓ, ਪੁਲਿਸ ਦਾ ਦੁਰਉਪਯੋਗ ਕਰ ਲਓ, ਡਰਾ ਲਓ ਕਾਉਂਸਲਰ, ਸਟਾਫ ਸੀਆਈਏ ਸਟਾਫ ਬਣਾ ਲਓ, ਉਹਨਾਂ ਦੀਆਂ ਪ੍ਰਾਪਰਟੀਆਂ ਦੀ ਮਿਣਤੀਆਂ ਕਰਾ ਲਓ, ਹਰ ਹੀਲਾ ਵਸੀਲਾ ਵਰਤਿਆ ਪਿਛਲੇ ਦਿਨਾਂ 'ਚ। ਪਰ ਇਹਦੇ ਬਾਵਜੂਦ ਵੀ ਅਸੀਂ ਢਿੱਲਵਾਂ ਜਿੱਤ ਕੇ ਆਏ ਆ। ਅਨਅਪੋਜ਼ਡ ਹੋਈ ਇਲੈਕਸ਼ਨ, ਗਿਆਰਾਂ ਵਿੱਚੋਂ ਅਸੀਂ ਨੌਂ ਸੀਗੇ, ਦੂਜੇ ਦੋ ਆਏ ਲੇਕਿਨ ਬੋਲੇ ਨਹੀਂ। ਸਾਡਾ ਔਨ ਰਿਕਾਰਡ ਪ੍ਰਧਾਨਗੀ ਤੇ ਮੀਤ ਪ੍ਰਧਾਨਗੀ ਦੀ ਚੋਣ ਉੱਥੇ ਢਿੱਲਵਾਂ ਵਿੱਚ ਅਨਅਪੋਜ਼ਡ ਹੋਈ ਆ, ਤੇ ਇੱਥੇ ਵੀ ਅਸੀਂ ਕਲੀਅਰ ਕੱਟ ਵਿਨਰ ਸੀਗੇ ਤੇ ਇੱਥੋਂ ਭੱਜ ਗਿਆ। ਹੁਣ ਬਾਹਰ ਢੋਲ ਵਜਾਉਂਦੇ ਫਿਰਦੇ। ਦੱਸੋ ਕੀ ਕਹਿੰਦੇ ਹੁੰਦੇ, ਬੇਸ਼ਰਮਾਂ ਦੀ ਡੁੱਲ ਗਈ ਦਾਲ। ਕਹਿੰਦੇ ਅਸੀਂ ਤਾਂ ਭੁੰਜੇ ਬਹਿ ਕੇ ਖਾਂਦੇ। ਹਾਰ ਗਏ ਨੇ, ਭਗੌੜੇ ਨੇ, ਭੱਜ ਗਏ ਨੇ, ਅਫਸਰ ਨੂੰ ਭਜਾਤਾ, ਉਹਨੂੰ ਵਿਚਾਰੇ ਨੂੰ ਹਾਰਟ ਪੇਸ਼ੈਂਟ ਬਣਾਤਾ, ਤੇ ਆਹ ਢੋਲ ਵਜਾ ਰਹੇ ਨੇ ਬਾਹਰਲੇ ਪਾਸੇ ਖੜ ਕੇ। ਸ਼ਾਇਦ ਤੁਹਾਨੂੰ ਨਹੀਂ ਸੁਣਦਾ because ਮੇਰੇ ਮਾਈਕ ਲੱਗਾ ਵਾ। ਉਹ ਫਿਰ ਉਹੀ ਗੱਲ, ਬੜੇ ਮੈਂ ਕਹਿੰਦਾ ਐਡੇ ਬੇਸ਼ਰਮ ਬੰਦੇ, ਇੰਨੇ ਵਾਹਿਯਾਤ ਆਦਮੀ, ਗੁੰਡਾ ਅਨਸਰ, ਬਦਮਾਸ਼ ਅਨਸਰ, ਸਰਕਾਰ ਇਹੋ ਜਿਹੇ ਬੰਦਿਆਂ ਨੂੰ ਸ਼ਹਿ ਦੇ ਰਹੀ ਹੈ। ਕਿ ਸਾਡੇ ਪੰਜਾਬ ਦਾ ਭਵਿੱਖ ਇਹ ਹੈ ਕਿ ਸਾਡੇ ਪੰਜਾਬ ਦੇ ਨੌਜਵਾਨ ਜਿਹੜੇ ਵਿਚਾਰੇ ਵਿਦੇਸ਼ਾਂ ਜਾਣ ਤੇ ਮਜਬੂਰ ਹੋ ਗਏ ਆ, ਇਹਨਾਂ ਕਰਤੂਤਾਂ ਦੇ ਕਰਕੇ ਹੀ ਆ ਜੋ ਤੁਸੀਂ ਇੱਥੇ ਲਾਅ ਐਂਡ ਆਰਡਰ ਪ੍ਰੋਵਾਈਡ ਕਰ ਰਹੇ ਹੋ।
ਪੁਲਿਸ ਦਾ ਇਸਤੇਮਾਲ ਕਰੇ ਸਹੀ ਕੰਮਾਂ ਲਈ ਨਹੀਂ ਹੋ ਰਿਹਾ ਕਿਤੇ ਵੀ, ਆਹ ਬਦਮਾਸ਼ਾਂ ਨੂੰ ਸ਼ਹਿ ਦੇਣ ਵਾਸਤੇ ਜ਼ਰੂਰ ਕੀਤਾ ਜਾ ਰਿਹਾ। ਸੋ ਅਸੀਂ ਦ੍ਰਿੜ ਹਾਂ, ਅਸੀਂ ਜੋ ਫੈਸਲਾ ਲਿਆ ਹੋਇਆ ਉਹਦੇ ਤੇ ਅਸੀਂ ਬਿਲਕੁਲ ਕਾਇਮ ਹੈ। ਸਾਡੇ ਵੱਲੋਂ ਇਲੈਕਸ਼ਨ ਦੋਵਾਂ ਦਿਨਾਂ ਨੂੰ ਕਰਾ ਲੈਣ, ਪੰਜਾਂ ਨੂੰ ਕਰਾ ਲੈਣ, ਹਫ਼ਤੇ ਨੂੰ ਕਰਾ ਲੈਣ, ਅਸੀਂ ਜਿੱਤਾਂਗੇ ਵਾਹਿਗੁਰੂ ਦੀ ਕਿਰਪਾ ਨਾਲ, ਕਿਉਂਕਿ ਸਾਡੇ ਪਿੱਛੇ ਸੱਚ ਦਾ ਸਾਥ ਹੈ ਔਰ ਅਕਾਲ ਪੁਰਖ ਵਾਹਿਗੁਰੂ ਦਾ ਹੱਥ ਹੈਗਾ ਵਾ। ਔਰ ਦੂਜਾ ਕਿ ਨਹੀਂ ਕਰਾਉਣਗੇ ਤੇ ਅਸੀਂ ਤੁਰੰਤ ਅਸੀਂ ਹਾਈ ਕੋਰਟ ਦਾ ਦਰਵਾਜ਼ਾ ਮੂਵ ਖਟਖਟਾਵਾਂਗੇ, ਹਾਈ ਕੋਰਟ ਮੂਵ ਕਰਾਂਗੇ ਔਰ ਗਵਰਨਮੈਂਟ ਨੂੰ ਇਲੈਕਸ਼ਨ ਕਰਾਉਣ ਤੇ ਮਜਬੂਰ ਕਰਾਂਗੇ। ਅੱਜ ਸਿਰਫ ਆ ਜਿਹੜੇ ਆ ਬੋਕਰ ਪਾਰਟੀ ਦੇ ਬਦਮਾਸ਼ ਨੇ, ਇਹ ਪੁਲਿਸ ਦੇ ਸਿਰ ਤੇ ਟੱਪ ਰਹੇ ਨੇ, ਇਹਨਾਂ ਦੀ ਆਪਣੀ ਕੋਈ ਵੈਲਿਊ ਨਹੀਂਗੀ। ਕਦੀ ਦੇਖਿਆ ਤੁਸੀਂ ਕਿ ਬੰਦੇ ਹਾਰੇ ਹੋਣ, ਘੱਟ ਗਿਣਤੀ 'ਚ ਹੋਣ ਤੇ ਬਾਹਰ ਜਾ ਕੇ ਢੋਲ ਵਜਾਉਂਦੇ ਹੋਣ? ਇਹਦੇ ਨਾਲੋਂ ਜ਼ਿਆਦਾ ਬੇਸ਼ਰਮੀ ਦੀ ਕੋਈ ਹੱਦ ਨਹੀਂ ਮੈਂ ਨਜ਼ਰ ਆ ਰਹੀ ਮੈਨੂੰ। ਮੈਂ ਕਹਿੰਦਾ ਇਹਨਾਂ ਦੇ ਲੀਡਰ ਵੀ ਬੜੇ ਬੇਸ਼ਰਮ ਤੇ ਬੜੇ ਢੀਠ ਨੇ, ਨਹੀਂ ਤਾਂ ਬੰਦਾ ਇਸ ਤਰ੍ਹਾਂ ਦੀ ਕੋਈ ਵੀ ਜਿਹੜੀ ਕਾਰਗੁਜ਼ਾਰੀ ਕੋਈ ਕਰਦਾ, ਉਹਨੂੰ ਲੀਡਰ ਜਿਹੜਾ ਚੰਗਾ ਉਹ ਰੋਕਦਾ ਕਿ ਤੁਸੀਂ ਇੱਦਾਂ ਗਲਤ ਕੰਮ ਨਹੀਂ ਕਰਨੇ, ਕੋਈ ਗਲਤ ਨਾਅਰੇ ਨਹੀਂ ਲਾਉਣੇ, ਕੋਈ ਢੋਲ ਨਹੀਂ ਵਜਾਉਣਾ। ਢੋਲ ਤਾਂ ਵਜਾਉਂਦੇ ਨੇ ਲੋਕੀ ਜਿੱਤੇ ਹੋਏ ਯਾਰ, ਹਾਰ ਕੇ ਵੀ ਢੋਲ ਵਜਾਈ ਜਾਂਦੇ ਨੇ। ਸੋ ਮੈਂ ਇਸ ਤੋਂ ਜ਼ਿਆਦਾ ਕੁਝ ਨਹੀਂ ਕਹਿਣਾ ਚਾਹੁੰਦਾ। ਮੈਂ ਬਹੁਤ ਧੰਨਵਾਦ ਕਰਦਾ, ਅਸੀਂ ਲੜਦੇ ਤੁਰੇ ਆਏ ਹਾਂ, ਪਹਿਲਾਂ ਵੀ ਗਾਂਹ ਵੀ ਲੜਦੇ ਰਹਿਣਾ। ਨਾ ਅਸੀਂ ਇੱਦਾਂ ਦੇ ਆ ਜਿਹੜੇ ਬੇਗੈਰਤੇ ਬੰਦੇ ਨੇ, ਕਾਇਰ, ਕਮਜ਼ੋਰ, ਸਰਕਾਰ ਦੇ ਸਹਾਰਾ ਲੈ ਕੇ ਸਾਡੇ ਨਾਲ ਲੜਦੇ ਨੇ, ਨਾ ਇਹਨਾਂ ਤੋਂ ਘਬਰਾਉਣ ਵਾਲੇ, ਨਾ ਅਸੀਂ ਡਰਨ ਵਾਲੇ ਆ। ਅਸੀਂ ਜਿੱਦਣ ਵੀ ਚੋਣ ਹੋਵੇਗੀ ਨੈਕਸਟ ਛੇਤੀ ਹਾਈ ਕੋਰਟ ਦੇ ਹੁਕਮਾਂ ਨਾਲ ਅਸੀਂ ਇਸ ਚੋਣ ਨੂੰ ਜਿੱਤਾਂਗੇ ਔਰ ਨਡਾਲੇ ਦਾ ਵਧੀਆ ਕੰਮ ਕਰਾਵਾਂਗੇ। ਸੀਵਰੇਜ ਦਾ ਕੰਮ, ਛੱਪੜਾਂ ਦੀ ਸਫਾਈ, ਜਿਹੜਾ ਡੇਰਿਆਂ ਨੂੰ ਸੜਕਾਂ ਰਹਿ ਗਈਆਂ ਉਹ ਲਾਵਾਂਗੇ, ਗਰੀਬਾਂ ਦੇ ਘਰ ਬਣਵਾਵਾਂਗੇ, ਧਰਮਸ਼ਾਲਾ ਨੂੰ ਪੈਸੇ ਦਿਵਾਵਾਂਗੇ, ਸਾਰੇ ਕੰਮ ਕਰਾਂਗੇ ਜੋ ਇਹ ਕੰਮ ਬਦਮਾਸ਼ੀ ਦੇ ਕਰਕੇ ਸਾਨੂੰ ਕਰਨ ਤੋਂ ਰੋਕਦੇ ਨੇ। ਸਾਡੇ ਨਾਲ ਜੁੜਨ ਵਾਸਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜਿਹੜੀ ਚੋਣ ਹੋਣੀ ਸੀ ਮੁਲਤਵੀ ਹੋ ਗਈ ਹੈ, ਕੀ ਕਾਰਨ ਸਮਝਦੇ ਹੋ?
ਭਾਜੀ, ਇਹਦਾ ਕਿਤੇ ਕੋਈ ਤਬੀਅਤ ਨਹੀਂ ਸਹੀ ਉਹਨਾਂ ਦੀ, ਜਿਨ੍ਹਾਂ ਨੇ ਕਰਾਉਣੀ ਸੀਗੀ ਉਹਨਾਂ ਦੀ ਤਬੀਅਤ ਨਹੀਂ ਸਹੀ। ਦੂਜਾ ਇੱਥੋਂ ਦੇ ਐਮਐਲਏ ਦਾ ਰਵੱਈਆ ਜਿਹੜਾ ਐਡਾ ਸਹੀ ਨਹੀਂ ਸੀ, ਉਹ ਗਲਤ ਬੋਲਿਆ ਬੰਦਿਆਂ ਨੂੰ ਅੰਦਰ, ਜਿਹਦੇ ਕਰਕੇ ਸਾਰਿਆਂ ਨੂੰ ਗੁੱਸਾ ਆਇਆ ਤੇ ਹੰਗਾਮਾ ਹੋ ਗਿਆ। ਤੇ ਇੱਕ ਐਮਐਲਏ ਨੂੰ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਵੀ ਉਹ ਇਸ ਲੈਵਲ ਤੱਕ ਸ਼ਬਦਾਵਲੀ ਘਟੀਆ ਵਰਤੇ, ਹਨਾ। ਤੇ ਇੱਕ ਹੋਏ ਆਪਣੇ ਆਪ ਨੂੰ ਕਹਿੰਦਾ ਐਮਐਲਏ, ਫੜਾਏ ਲੋਕਾਂ ਦੀਆਂ ਮੋਟਰਾਂ, ਡੱਕੇ ਛੱਪੜਾਂ ਦੇ ਕੰਮ ਤੇ ਕਿਰਾਏ ਨਜਾਇਜ਼ ਪਰਚੇ ਤੇ ਬੜੀ ਬੇਹੁਦਾ ਜੀਆਂ ਗੱਲਾਂ ਵਾ। ਫਿਰ ਉਹ ਤਕਰਾਰਬਾਜ਼ੀ, ਜਦੋਂ ਲੋਕ ਕਿਸੇ ਨੂੰ ਗਲਤ ਬੋਲਿਆ ਤੇ ਸੈਲਫ ਡਿਫੈਂਸ ਦੇ ਵਿੱਚ ਸਾਰੇ ਹੀ ਫਿਰ ਮੁਰਦਾਬਾਦ ਮੁਰਦਾਬਾਦ ਨਾਅਰੇ ਲਾਉਣ ਲੱਗ ਪਏ। ਮੇਰੇ ਹਿਸਾਬ ਨਾਲ ਜਿੱਤੋਂ ਫਿਰ ਅਫਸਰ ਜਿਹੜੇ ਉਹਨਾਂ ਨੇ ਇਸ ਗੱਲ ਨੂੰ ਵਧੀਆ ਨਹੀਂ ਸਮਝਿਆ ਤੇ ਉਵੇਂ ਜਿਹਦੇ ਅਫਸਰ। ਹਾਂਜੀ,
ਕਿੱਥੇ ਕਰਵਾਏ ਗਏ ਜਾਏ ਗਏ ਨੇ ਪਰਚੇ ਮੋਟਰਾਂ?
ਮੋਟਰਾਂ ਮਾਟਰਾਂ ਦੇ ਭਾਜੀ ਤੁਹਾਨੂੰ ਸਾਰਿਆਂ ਨੂੰ ਪਤਾ ਜਿਹਦੀਆਂ ਫੜੀਆਂ ਸੀਗੀਆਂ, ਡਾਇਰੈਕਟ ਇਨਡਾਇਰੈਕਟ ਕੋਈ ਵੀ ਨਹੀਂ ਕਿਸੇ ਨੂੰ ਕਹਿ ਕੇ ਰਾਜੀ। ਕੋਈ ਮੋਟਰਾਂ ਡੱਕਣ ਲੱਗ ਪੈਂਦਾ, ਕੋਈ ਛੱਪੜ ਡੱਕਣ ਲੱਗ ਪੈਂਦਾ, ਕੋਈ ਤਿੰਨ ਸੌ ਛੱਬੀਆਂ ਦੇ ਪਰਚੇ ਨਜਾਇਜ਼ ਕਰਾਉਣ ਲੱਗ ਪੈਂਦਾ, ਕੋਈ ਕਿਤੇ ਕਰਨ ਲੱਗ ਪੈਂਦਾ। ਮਤਲਬ ਜਿੱਥੇ ਵੀ ਕਿਤੇ ਕੋਈ ਗੱਲ ਹੁੰਦੀ ਵਿੱਚ ਜਾ ਕੇ ਲੱਤ ਅੜਾਉਣੀ ਸ਼ੁਰੂ ਕਰ ਦਿੰਦੇ ਆ। ਫਿਰ ਇਹ ਜਿਹੜਾ ਇੰਨਾ ਕਿਸੇ ਨੂੰ ਤੰਗ ਕਰਨਾ, ਕਿਸੇ ਨਾ ਕਿਸੇ ਦਿਨ ਜਿਹੜਾ ਵਾ ਉਬਾਲ ਨਿਕਲਦਾ ਹੀ ਆ। ਬੰਦਾ ਹਰ ਬੰਦਾ ਇੱਥੇ ਡੈਮੋਕ੍ਰੇਸੀ ਦੇ ਵਿੱਚ ਹਰ ਬੰਦੇ ਦਾ ਹੱਕ ਆ ਆਪਣਾ ਦੁੱਖ ਜ਼ਾਹਰ ਕਰਨਾ। ਤੇ ਇੱਕ ਨਹੀਂ ਕੀਤੀ, ਜੇ ਇੱਕ ਕੀਤੀ ਹੁੰਦੀ ਤਾਂ ਮੈਂ ਕਹਿਣਾ ਹੀ ਨਹੀਂ ਸੀ। ਕੋਈ ਪੰਜਾਹ ਤੋਂ ਵੱਧ ਨੇ, ਲੰਮੀ ਲਿਸਟ ਆ ਜੇ ਮੈਂ ਗਿਣਾਉਣ ਲੱਗ ਪਾਂ ਤੇ।
ਜਿਹੜਾ ਨਡਾਲੇ ਦਾ ਵਿਕਾਸ ਆ ਤੁਹਾਡੇ ਸਾਹਮਣੇ ਆ। ਪੰਤਾਲੀ ਸਾਲਾਂ 'ਚ ਕਿੰਨਾ ਕੁ ਵਿਕਾਸ ਹੋਇਆ ਨਡਾਲੇ ਦਾ? ਪੰਤਾਲੀ ਸਾਲਾਂ ਦੇ ਵਿੱਚ ਆ ਗੰਦ ਨਹੀਂ ਨਿਕਲਿਆ। ਤੇ ਜੇ ਸੀਵਰੇਜ ਪਾਇਆ ਵਾ ਤੇ ਆਮ ਆਦਮੀ ਪਾਰਟੀ ਨੇ ਪਾਇਆ ਵਾ, ਤੇ ਜੇ ਇੱਥੇ ਆ ਮੁਹੱਲਾ ਕਲੀਨਿਕ ਚਲਾਇਆ ਵਾ ਤੇ ਆਮ ਆਦਮੀ ਪਾਰਟੀ ਨੇ ਚਲਾਇਆ ਵਾ। ਜੇ ਇੱਥੇ ਮਾੜੇ ਮੋਟੇ ਕੋਈ ਦੋ- ਮੈਂ ਕਹਿੰਦਾ ਕੁਛ ਕੀਤਾ, ਜੇ ਪੰਜ ਪਰਸੈਂਟ ਕੀਤਾ ਵਾ ਤੇ ਉਹ ਆਮ ਆਦਮੀ ਪਾਰਟੀ ਨੇ ਕੀਤਾ ਆ। ਤੇ ਇਹ ਹੁਣ ਜੇ ਕੁਛ ਬੰਦੇ ਸਾਡੇ ਵਿੱਚੋਂ ਸੀਗੇ, ਦਲ ਬਦਲੂ ਸੀਗੇ, ਵਿਕ ਗਏ, ਤੇ ਉਹਨਾਂ ਦੇ ਵਿਕਣ ਦੇ ਬਾਵਜੂਦ ਵੀ ਸਾਡੇ ਕੋਲ ਬੰਦੇ ਜਿਹੜੇ ਆ ਉਹਨਾਂ ਨਾਲੋਂ ਦੋ ਵੱਧ ਆ। ਉਹਨਾਂ ਨੂੰ ਸ਼ਾਇਦ ਇਹ ਪਤਾ ਸੀਗਾ ਪ੍ਰਧਾਨ ਇਹਨਾਂ ਦਾ ਬਣ ਜਾਣਾ, ਤਾਂ ਉਹ ਰੌਲਾ ਰੱਪਾ ਪਾਉਣ ਲੱਗ ਪਏ। ਤੇ
ਅੱਜ ਜਿਹੜਾ ਮਾਹੌਲ ਕ੍ਰੀਏਟ ਹੋਇਆ, ਵਿਰੋਧੀਆਂ ਦਾ ਕਹਿਣਾ ਵੀ ਹਾਰੇ ਹੋਏ ਢੋਲ ਵਜਾਉਂਦੇ ਨੇ, ਭੰਗੜੇ ਵਜਾਉਂਦੇ, ਕੀ ਕਹਿਣਾ ਚਾਹੁੰਦੇ?
ਵੇਖੋ ਜੀ, ਉਹ ਆਪਣੇ ਆਪ 'ਚ ਹੀ ਵਿਰੋਧੀ ਬਣੇ ਤੇ ਆਪਣੇ ਆਪ 'ਚ ਹੀ ਹਾਰੇ। ਸਾਡੇ ਸਾਰੇ ਭਰਾ, ਸਾਰਿਆਂ ਨੇ ਸਾਨੂੰ ਹਾਂ ਕੀਤੀ ਵੋਟ ਪਾਉਣ ਦੀ। ਇਹਨਾਂ ਨੂੰ ਸਾਰਿਆਂ ਨੂੰ ਲੈ ਜਾਓ ਭਲਾ, ਸਾਨੂੰ ਦਿਨ ਰਾਤੀ ਦਫ਼ਤਰੇ ਕਿਹਾ ਨਹੀਂ ਵੀ ਇਲੈਕਸ਼ਨ ਤੁਹਾਨੂੰ ਵੋਟਾਂ ਪਾਵਾਂਗੇ। ਆ ਥੋੜੇ ਦਿਨ ਹੋਏ ਆ, ਕਿਹੜੇ ਵਿਰੋਧੀ ਕਿਹੜੇ ਕਹਿੰਦੇ ਆ, ਆ ਫੋਟੋਆਂ ਵਿਰੋਧੀਆਂ ਦੀਆਂ ਤੇ ਸੱਜਣ ਹੀ ਸਾਡੇ ਪਰ ਛੱਡ ਕੇ ਗਏ।
ਤੇ ਹੁਣ ਵੀ ਸਾਹਿਬ ਕਹਿੰਦੇ ਢੋਲ ਵੱਜ ਢੋਲ ਵੱਜ ਰਹੇ ਨੇ ਬਾਹਰ।
ਢੋਲ ਭਾਜੀ ਹਰ ਇੱਕ ਦਾ ਹੱਕ ਹੈ, ਕੋਈ ਢੋਲ ਵਜਾਏ, ਕੋਈ ਪਿੱਟੇ, ਕੋਈ ਗਾਲਾਂ ਕੱਢੇ, ਡੈਮੋਕ੍ਰੇਸੀ ਆ ਹਨਾ। ਹੁਣ ਕਿਤੇ ਜੇ ਵੈਣ ਪੈਂਦੇ ਹੁਣ ਕਿਤੇ ਆਪਾਂ ਕਹੀਏ ਵੈਣ ਕਾਹਤੋਂ ਪਾਉਣ ਡਿਆ, ਢੋਲ ਵਜਾਉਣੇ ਜਿੰਨੇ ਵਜਾਏ, ਢੋਲ ਵਾਲੇ ਦਾ ਜੀ ਕਰਦਾ ਵਜਾਈ ਜਾਏ, ਅਸੀਂ ਕਹੀਏ ਇਹ ਸਾਡੇ ਸੱਜਣ ਆ, ਸਾਡੇ ਸਤਿਕਾਰਯੋਗ ਆ, ਕੱਲ ਨੂੰ ਫੇਰ ਆ ਜਾਣੇ ਆ, ਇਹ ਕੱਲ ਪਰਸੋਂ ਨੇ ਫੇਰ ਆ ਜਾਣੇ ਆ।
ਨਹੀਂ, ਇਹ ਢੋਲ ਤਦ ਵਜਾਏ ਆ ਕਿ ਦਲ ਬਦਲੂ ਦਲ ਬਦਲੂ ਨਹੀਂ ਬਣੇ ਪ੍ਰਧਾਨ। ਇਹ ਢੋਲ ਖੁਸ਼ੀ ਇਸ ਕਰਕੇ ਆ।
ਠੀਕ ਆ ਜੀ। ਅਸੀਂ ਤੇ ਵੇਖੋ ਸਾਡੇ ਅੰਕਲ ਜੀ ਦੇ ਨਾਂ ਤੇ ਇੱਥੇ ਬੋਰਡ ਰੱਖਿਆ ਨਾ, ਤੇ ਅਸੀਂ ਬੜੀ ਖੁਸ਼ੀ ਮਨਾਈ। ਉਹਨਾਂ ਦੀ ਆਤਮਾ ਨੂੰ ਵੀ ਅੱਜ ਦੁੱਖ ਹੁੰਦਾ ਹੋਊਗਾ ਵੀ ਥੱਲੇ ਕੀ ਬਣ ਡਿਆ। ਬੜਾ ਮੈਨੂੰ ਇਹ ਗੱਲ ਦਾ ਦੁੱਖ ਆ। ਚਲੋ ਅਸੀਂ ਅਸੀਂ ਨੀ ਉਹਨਾਂ ਨੂੰ ਵਿਰੋਧੀ ਗਿਣਦੇ, ਉਹ ਸਾਡੇ ਸੱਜਣ ਹੀ ਆ ਸਾਰੇ। ਤੇ ਭਾਜੀ ਮੇਰੇ ਨਾਲ ਸਾਰੇ ਇਕੱਠੇ ਆ, ਇਹ ਸ਼ਾਮਾਂ ਨੂੰ ਸਾਰੇ ਇਕੱਠੇ ਬੈਠੇ ਹੋਈਦਾ ਕਿਤੇ ਨਾ ਕਿਤੇ, ਤੁਹਾਨੂੰ ਕਿਹੜਾ ਪਤਾ ਨਹੀਂ।
ਚਾਰ ਵਜੇ ਡਿਪੋ ਇਲੈਕਸ਼ਨ ਆ, ਕੀ ਅਗਲਾ ਕੀ ਪ੍ਰੋਗਰਾਮ ਤੁਹਾਡਾ?
ਉਸ ਨਾਲ ਭਾਜੀ ਮੈਨੂੰ ਨੌਲੇਜ ਨਹੀਂ, ਉੱਥੋਂ ਦੀ ਮੈਨੂੰ ਨੌਲੇਜ ਨਹੀਂ। ਮੈਂ ਤਾਂ ਜਿਹੜੀ ਹੈਗੀ ਆ ਉਹ ਤੁਹਾਨੂੰ ਦੱਸਤੀ ਆ ਜੀ। ਕੋਈ ਵਿਰੋਧੀ ਨਹੀਂ, ਸਾਰੇ ਸੱਜਣ ਆ, ਸਾਰੇ ਨਾਲ ਆ ਜਾਣੇ ਆ।
ਸਾਡਾ ਸਾ- ਸਾਡਾ ਜ਼ੋਰ ਨਡਾਲੇ ਤੇ ਲੱਗਣਾ ਸੀ, ਲਾਤਾ।
ਪਾਰਟੀ ਆਮ ਪਾਰਟੀ, ਆਮ ਪਾਰਟੀ।
ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।